ਹਾਂਜੀ, ਅੱਜ ਕਾਟਨ ਪ੍ਰਿੰਟਡ ਜਿਹੜੇ ਸੂਟ ਲੈ ਕੇ ਆਏ ਆ, ਸਰਦਾਰੀ ਸੂਟ ਹੋਣਗੇ ਜੀ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਇਹਨਾਂ ਦੇ ਹੋਣਗੇ। ਕਲਰ ਤਾਂ ਇਸ ਤਰ੍ਹਾਂ ਦੇ ਕਿ ਤੁਸੀਂ ਇੱਕ ਇੱਕ ਕਲਰ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨੇ ਜ਼ਿਆਦਾ ਸੋਹਣੇ ਕਲਰ ਐਡ ਕੀਤੇ ਹੋਏ ਨੇ। ਜੇਕਰ ਤੁਸੀਂ ਵੀ ਪ੍ਰਿੰਟਡ ਸੂਟਾਂ ਦੇ ਸ਼ੌਕੀਨ ਹੋ ਤਾਂ ਤੁਹਾਡੇ ਕੋਲ ਇੱਕ ਦੋ ਸੂਟ ਇਦਾਂ ਦੇ ਜ਼ਰੂਰ ਹੋਣੇ ਚਾਹੀਦੇ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂ ਫਿਰ ਨਾਰਮਲ ਪਿੰਡ ਦੇ ਵਿੱਚ ਜਾਂ ਆਸ-ਪਾਸ ਜਾ ਰਹੇ ਹੋ ਤੇ ਇਦਾਂ ਦੇ ਸੂਟ ਜ਼ਰੂਰ ਰੱਖੋ। ਥੋੜੇ ਕੋਸਟਲੀ ਜ਼ਰੂਰ ਹੋਣਗੇ ਨਾਰਮਲ ਕਾਟਨ ਤੋਂ, ਬਟ ਇਦਾਂ ਦੀ ਲੁੱਕ ਜਿਹੜੀ ਇਹਨਾਂ ਦੇ ਵਿੱਚ ਆਉਂਦੀ ਆ, ਬਹੁਤ ਹੀ ਡਿਫਰੈਂਟ ਸਟਾਈਲ ਦੀ ਆਉਂਦੀ ਆ। ਇਹ ਸੂਟ ਬਹੁਤ ਪਿਆਰੇ ਲੱਗਦੇ ਨੇ। ਪੰਜ ਮੀਟਰ ਆਲ ਓਵਰ ਸੂਟ ਹੋਏਗਾ, ਪ੍ਰਾਈਸ ਮੈਂਸ਼ਨ ਕਰ ਦੇਵਾਂਗੇ। ਸਪੈਸ਼ਲ ਕਲਰ ਇਹਨਾਂ ਦੇ ਬਹੁਤ ਪਿਆਰੇ ਨੇ, ਡਿਜੀਟਲ ਪ੍ਰਿੰਟ ਇਹਨਾਂ ਦਾ ਬਹੁਤ ਸੋਹਣਾ ਹੈ। ਇਹ ਵੀ ਹੈਗੀ ਜੀ ਨਾਰਮਲ ਰੇਂਜ ਦੇ ਵਿੱਚ ਲੈਣਾ ਚਾਹੁੰਦੇ ਤਾਂ ਇਹ ਵੀ ਇੱਕ ਹੀ ਕਾਟਨ ਹੈਗੀ ਹੈ ਜੀ। ਇਹਨਾਂ ਦੇ ਨਾਲ ਟਾਈ ਡਾਈ ਦੇ ਦੁਪੱਟੇ ਹੋਣਗੇ। ਬਹੁਤ ਜ਼ਿਆਦਾ ਸੋਹਣੇ ਵੀ ਸੂਟ ਨੇ, ਤੁਸੀਂ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਹੈ ਜੀ ਟਾਈ ਡਾਈ ਔਰਗੈਂਜ਼ਾ ਦੇ ਸੂਟ, ਔਰਗੈਂਜ਼ਾ ਦੀ ਸ਼ਰਟ ਆਏਗੀ ਜੀ, ਔਰਗੈਂਜ਼ਾ ਦੀ ਬਾਟਮ ਪਲੇਨ ਦੇ ਲਾਈਨ ਦੇ ਵਿੱਚ, ਤੇ ਬਹੁਤ ਪਿਆਰੇ ਸੂਟ ਨੇ। ਇਹਨਾਂ ਤੁਸੀਂ ਵਰਕ ਵੀ ਕਰਾ ਸਕਦੇ ਹੋ ਤੇ ਇਦਾਂ ਵੀ ਤੁਸੀਂ ਸਟਿਚ ਕਰੋ ਤਾਂ ਬਹੁਤ ਪਿਆਰੇ ਲੱਗਦੇ ਨੇ। ਤੇ ਪ੍ਰਿੰਟਡ ਫਰਾਕਸ ਵਗੈਰਾ ਬਣਾਉਣਾ ਚਾਹੁੰਦੇ ਤਾਂ ਇਹ ਜਾਰਜੱਟ ਦਾ ਫੈਬਰਿਕ।